ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਥ੍ਰੈਡ ਵਰਕ ਦੇ ਸੂਟ, ਬਹੁਤ ਸੋਹਣੀ। ਜਿਵੇਂ ਕਿ ਅੱਗੇ ਅੱਗੇ ਹੁਣ ਫੈਸਟੀਵਲ ਸੀਜ਼ਨ ਨੇ, ਕਢਾਈਆਂ ਦੀ ਪੂਰੀ ਫੁੱਲ ਔਨ ਡਿਮਾਂਡ ਆ ਥ੍ਰੈਡ ਵਰਕ ਦੀ ਖਾਸ ਕਰਕੇ, ਕਿਉਂਕਿ ਥ੍ਰੈਡ ਵਰਕ ਆਪਣੇ ਇੱਧਰ ਬਹੁਤ ਜ਼ਿਆਦਾ ਭੈਣਾਂ ਹਨਾ ਕਰਵਾ ਰਹੀਆਂ ਨੇ। ਸੋ ਹੈਂਡ ਵਰਕ ਤਾਂ ਆਪਾਂ ਹੁੰਦਾ ਵੀ ਜ਼ਿਆਦਾ ਵੱਡੇ ਫੰਕਸ਼ਨਾਂ ਤੇ ਹੀ ਆਪਾਂ ਕਰਵਾਉਂਦੇ, ਲੇਕਿਨ ਥ੍ਰੈਡ ਵਰਕ ਆਪਾਂ ਜਿਵੇਂ ਮਰਜ਼ੀ ਨਾਰਮਲੀ ਤੋਂ ਨਾਰਮਲੀ ਸੂਟ ਉਹਦਾ ਬਣ ਜਾਂਦਾ। ਸੋ ਥ੍ਰੈਡ ਵਰਕ ਦੇ ਬਹੁਤ ਸੋਹਣੇ ਡਿਜ਼ਾਈਨ ਹੋ ਕੇ ਆਏ ਨੇ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਫਟਾਫਟ ਸਕਰੀਨਸ਼ਾਟ ਲੈ ਲਿਓ। ਕਿਹੜੇ ਕਲਰ ਤੇ ਕਰਵਾਉਣਾ, ਕਿਹੜੇ ਫੈਬਰਿਕ ਤੇ ਕਰਵਾਉਣਾ, ਇਹ ਤੁਸੀਂ ਆਪਣਾ ਕਸਟਮਾਈਜ਼ ਕਰਵਾ ਸਕਦੇ ਹੋ। ਕਿਸੇ ਵੀ ਫੈਬਰਿਕ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ ਇਹਨਾਂ ਇਹ ਡਿਜ਼ਾਈਨਾਂ ਨੂੰ ਕਰਵਾ ਸਕਦੇ ਹੋ। ਬਾਕੀ ਜਿਹੜੇ ਇਹ ਸੂਟ ਹੋਏ ਨੇ, ਜਾਣੀ ਕਿ ਰੈਡੀ ਹੋਏ ਨੇ, ਇਹ ਪਸ਼ਮੀਨਾ Ramtex ਦਾ ਪਸ਼ਮੀਨਾ ਰਹੂਗਾ ਜਿਹਦੇ ਉੱਪਰ ਇਹ ਰੈਡੀ ਹੋਏ ਨੇ। ਤੇ ਉਹਦੇ ਵਿੱਚ ਜਿਹੜੇ ਕਲਰ ਅਵੇਲੇਬਲ ਹੋਣਗੇ ਉਹ ਵੀ ਮੈਂ ਤੁਹਾਨੂੰ ਸ਼ੋਅ ਕਰ ਦੂੰਗੀ, ਜਿੰਨਾ ਭੈਣਾਂ ਨੇ ਸੇਮ ਪਸ਼ਮੀਨੇ ਦੇ ਵਿੱਚ ਹੀ ਜਾਣਾ। ਸੋ ਚਲੋ ਜੀ, ਆਪਾਂ ਵੀਡੀਓ ਦੀ ਕਰਦੇ ਹਾਂ ਸਟਾਰਟਿੰਗ। ਪਰ ਪਲੀਜ਼ ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਡੇਲੀ ਆਪਣੀ ਵੀਡੀਓ ਆਉਂਦੀ ਆ ਸਾਰਾ ਵੀਕ ਜੀ, ਤੇ ਸ਼ਾਮ ਨੂੰ ਛੇ ਵਜੇ ਅਪਲੋਡ ਹੋ ਜਾਂਦੀ ਆ। ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਹੀ ਡੇਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੂਗਾ। ਸੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀਆਂ ਲੱਗ ਰਹੀਆਂ ਨੇ। ਤੇ ਬਾਕੀ ਭੈਣਾਂ ਦੀ ਜਿੱਦਾਂ ਜਿੱਦਾਂ ਡਿਮਾਂਡ ਹੁੰਦੀ ਆ, ਹਰ ਤਰ੍ਹਾਂ ਦਾ ਫੈਬਰਿਕ, ਹਰ ਤਰ੍ਹਾਂ ਦਾ ਪਲੇਨ ਫੈਬਰਿਕ, ਜਿਹੜਾ ਮਰਜ਼ੀ ਤੁਸੀਂ ਜਿਹੜਾ ਵੀ ਕਹੋਗੇ ਉਸੇ ਉੱਤੇ ਡਿਜ਼ਾਈਨ ਰੈਡੀ ਹੋ ਜਾਣਗੇ। ਹੈਂਡ ਵਰਕ ਦੇ ਕਾਰੀਗਰ ਆਪਣੇ ਨੇ, ਸੋ ਜਿਹੜਾ ਵੀ ਤੁਸੀਂ ਰੈਡੀ ਕਰਵਾਉਣਾ ਹੈਂਡ ਵਰਕ ਦਾ ਸੂਟ, ਉਹ ਵੀ ਤੁਹਾਨੂੰ ਰੈਡੀ ਮਿਲੂਗਾ ਜੀ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਜ਼ਾਈਨ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ। ਲੋ ਜੀ, ਅੱਜ ਦੇ ਸੂਟ ਮੈਂ ਤੁਹਾਨੂੰ ਦਿਖਾਉਣੀ ਆ। ਬਲ ਵਗੈਰਾ ਹਜੇ ਪਏ ਹੋਏ ਨੇ ਕਿਉਂਕਿ ਇਹਨਾਂ ਦੀ ਪ੍ਰੈਸ ਪ੍ਰੈਸ ਵਗੈਰਾ ਨਹੀਂ ਹੋਈ, ਇਗਨੋਰ ਕਰਿਓ, ਹਜੇ ਜਸਟ ਸਟਿਚਿੰਗ ਹੋ ਕੇ ਆਇਆ ਇਹ ਵਾਲਾ ਸੂਟ। ਆ ਲਓ, ਇਦਾਂ ਹੈਗਾ ਇਹਦਾ ਸਾਰਾ ਥ੍ਰੈਡ। ਇਹਦੇ ਵਿੱਚ ਸਕਿਨ ਗੋਲਡਨ ਜਿਹਾ ਸੀਗਾ, ਸਕਿਨ ਗੋਲਡਨ ਹੀ ਇਹਦਾ ਡਿਜ਼ਾਈਨ ਕੀਤਾ ਉੱਪਰ ਆਪਾਂ, ਇਸ ਤਰ੍ਹਾਂ ਸਾਰਾ ਥ੍ਰੈਡ ਦਾ ਕੰਮ ਕੀਤਾ। ਇੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਜਾਣੀ ਕਿ ਸਿੰਪਲ ਸੋਬਰ ਜਿਹਾ ਸੂਟ ਆ, ਬਟ ਕਢਾਈ ਦੇਖੋ ਕਿੰਨੀ ਸੋਹਣੀ ਹੋਈ ਆ। ਕਢਾਈ ਬਹੁਤ ਸੋਹਣੀ ਹੋਈ ਆ, ਸਾਰਾ ਕੰਮ ਬਹੁਤ ਸੋਹਣਾ ਹੋਇਆ ਸੂਟ ਦੇ ਉੱਪਰ। ਇਸ ਤਰ੍ਹਾਂ ਪੈਨਲਸ ਜਾਂਦੀਆਂ ਨੇ, ਗਲੇ ਦੇ ਉੱਪਰ ਤੁਹਾਨੂੰ ਕੰਮ ਮਿਲੂਗਾ, ਨਾਲ ਮਿਲੂਗਾ ਬਾਹਾਂ ਦੇ ਉੱਪਰ ਕੰਮ। ਇਸ ਤਰ੍ਹਾਂ ਬਹੁਤ ਸੋਹਣਾ ਕੰਮ ਬਾਹਾਂ ਦੇ ਉੱਪਰ ਹੋਇਆ। ਇਸ ਤਰ੍ਹਾਂ ਲੈਸ ਦੇ ਕੇ ਫਿਨਿਸ਼ਿੰਗ ਦਿੱਤੀ ਹੋਈ ਆ ਸਕਿਨ ਕਲਰ ਦੇ ਨਾਲ। ਕੱਪੜਾ ਇੰਨਾ ਜ਼ਿਆਦਾ ਫਾਈਨ ਆ, ਬਹੁਤ ਹੀ ਸੋਹਣਾ ਕੱਪੜਾ ਵਾ। ਤੇ ਨਾਲ ਇਸ ਤਰ੍ਹਾਂ ਸਾਰੇ ਪੈਨਲ ਆ, ਫੋਰ ਸਾਈਡ ਆਪਾਂ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਆ ਲੈਸ ਦੀ ਸਕਿਨ ਕਲਰ ਦੇ ਨਾਲ। ਤੇ ਨਾਲ ਹੈਗਾ ਜੀ ਇਸ ਤਰ੍ਹਾਂ ਲਾਈਨਿੰਗ ਲਾਈ ਹੋਈ ਆ ਕੱਪੜੇ ਨੂੰ, ਇਹਦੀ ਲਾਈਨਿੰਗ ਦੀ ਰਿਕੁਆਇਰ ਹੈਗੀ ਆ ਇਹ ਕੱਪੜੇ ਨੂੰ, ਸੋ ਲਾਈਨਿੰਗ ਤੋਂ ਬਿਨਾ ਨਾ ਇਹਨੂੰ ਬਣਾਇਓ। ਇਸ ਤਰ੍ਹਾਂ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਇਹਨੇ ਕਿਸੇ ਵੀ, ਚਾਹੇ ਤੁਸੀਂ ਪਲੇਨ ਫੈਬਰਿਕ ਤੇ ਰੈਡੀ ਕਰ ਲਓ, ਕਿਸੇ ਵੀ ਕਲਰ ਤੇ ਤੁਸੀਂ ਕਿਸੇ ਵੀ ਕਲਰ ਦੇ ਨਾਲ ਇਹਨਾਂ ਨੂੰ ਰੈਡੀ ਕਰਵਾ ਸਕਦੇ ਹੋ। ਇਹ ਤਾਂ ਆਪਾਂ ਸਕਿਨ ਟੋਨ ਸੇਮ ਇਹਦੇ ਉੱਪਰੋਂ ਹੀ ਰੰਗ ਚੱਕ ਕੇ ਉੱਪਰ ਕੀਤਾ। ਇਹ ਖੁਦ ਦਾ ਮੇਰਾ ਆਪਣਾ ਸੂਟ ਹੀ ਆ ਜੀ। ਨਾਲ ਇਹਨਾਂ ਦੀਆਂ ਜਿਹੜੀਆਂ ਬਾਟਮ ਨੇ, ਉਹ ਹੈਗੀਆਂ ਇਦਾਂ ਪ੍ਰਿੰਟਡ, ਇਦਾਂ ਪ੍ਰਿੰਟਡ ਇਹਦੇ ਵਿੱਚ ਬਾਟਮ ਆਉਣਗੀਆਂ। ਇਹਦੇ ਵਿੱਚ ਨਾ ਆਪਣੇ ਕੋਲ ਦੋ ਕਲਰ ਆ। ਇਹ ਦੋਨੇ ਮੌਸਮਾਂ 'ਚ ਪਊਗਾ ਫੈਬਰਿਕ, ਕਿਉਂਕਿ ਇਹਦੀ ਲਾਈਨਿੰਗ ਲੱਗਦੀ ਆ, ਸੋ ਤੁਸੀਂ ਵਿੰਟਰ ਵਿੱਚ ਵੀ ਵੀਅਰ ਕਰ ਸਕਦੇ ਹੋ ਤੇ ਗਰਮੀਆਂ ਦੇ ਵਿੱਚ ਵੀ, ਕਿਉਂਕਿ ਇੰਨਾ ਜ਼ਿਆਦਾ ਵਿਸਕੋਸ ਮਸਲੀਨ ਵਾਲਾ ਇਹ ਫੈਬਰਿਕ ਆ ਤੇ ਬਿਲਕੁਲ ਲਾਈਟ weight, ਬਿਲਕੁਲ ਸੌਫਟ ਵਾਲਾ ਵਿਸਕੋਸ ਦੀ ਕੁਆਲਿਟੀ ਆ। ਕੋਈ ਵੀ ਸੈਮੀ ਦੀ ਨਹੀਂ, ਕੋਈ ਵੀ ਸਿੰਥੈਟਿਕ ਪਾ ਨਹੀਂ, ਬਿਲਕੁਲ ਸੌਫਟ ਵਾਲੀ ਇਹਦੀ ਹੈਗੀ ਆ ਸਾਰੀ ਕਲੈਕਸ਼ਨ। ਸੋ ਇਹਦੇ ਵਿੱਚ ਆਪਣੇ ਕੋਲ ਦੋ ਕਲਰ ਹੁਣ ਅਵੇਲੇਬਲ ਨੇ, ਬਾਕੀ ਸਾਰੇ ਸੋਲਡ ਆਊਟ ਹੋ ਚੁੱਕੇ ਨੇ। ਆ ਲਓ, ਇੱਕ ਤਾਂ ਹੈਗਾ ਪਿਸਤਾ, ਇਹ ਤਾਂ ਹੈਗਾ ਸੇਮ ਇਹਦੇ ਨਾਲ ਦਾ ਹੀ ਡਿਜ਼ਾਈਨ। ਜੇ ਤੁਸੀਂ ਇਦਾਂ ਹੀ ਗੋਲਡਨ ਕਢਾਈ ਕਰਵਾਉਣੀ ਚਾਹੁੰਦੇ, ਗੋਲਡਨ ਨਹੀਂ, ਮੈਂ ਤਾਂ ਕਿਉਂਕਿ ਸਕਿਨ ਕਲਰ ਰੱਖਿਆ, ਕਿਉਂਕਿ ਮੈਨੂੰ ਗੋਲਡਨ ਕਲਰ ਨਹੀਂ ਰੱਖਿਆ। ਕਾਟਨ ਸਟੱਫ ਆ, ਸੋ ਕਾਟਨ ਥ੍ਰੈਡ ਹੀ ਚਲਾਇਆ ਵਾ, ਸੇਮ ਸਕਿਨ ਹੀ ਜਿਹੜਾ ਗੋਲਡਨ ਵਾਂਗੂ ਇਹਦੇ ਤੇ ਉੱਠੇ, ਸੋ ਸਕਿਨ ਹੀ ਸਾਰਾ ਮੈਂ ਰੱਖਿਆ ਇਹਦੇ ਉੱਤੇ। ਤੁਸੀਂ ਇਹਦੇ ਤੇ ਵੀ ਸੇਮ ਕਰਵਾ ਸਕਦੇ ਹੋ। ਜੇ ਤੁਸੀਂ ਕਲਰਫੁੱਲ ਕਰਵਾਉਣੀ ਹੈ ਤਾਂ ਤੁਸੀਂ ਕਲਰਫੁੱਲ ਵੀ ਕਰਵਾ ਸਕਦੇ ਹੋ, ਕਿਉਂਕਿ ਇਹ ਇੰਨਾ ਸੋਹਣੇ ਲੱਗ ਰਿਹਾ ਥ੍ਰੈਡ। ਜਿੰਨੇ ਵੀ ਸੂਟ ਜਾਣੀ ਕਿ ਸਾਡੇ ਕੋਲੋਂ ਬਾਈ ਕੀਤੇ ਗਏ ਨੇ, ਸਾਰੇ ਵਰਕ ਹੋ ਕੇ ਹੀ ਗਏ ਨੇ ਇਹਦੇ ਤੇ। ਜੇ ਤੁਸੀਂ ਬਿਨਾਂ ਥ੍ਰੈਡ ਯਾਨੀ ਕੰਮ ਕਰਵਾਏ ਬਿਨਾਂ ਵੀ ਇਹ ਸੂਟ ਲੈਣਾ ਤਾਂ ਵੀ ਲੈ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਜੀ। ਹਲੋ, ਇਹ ਹੈਗਾ ਇਹਦਾ ਇਹ ਸ਼ਰਟ ਦਾ ਫੈਬਰਿਕ, ਨਾਲ ਇਹਦੇ ਸੇਮ ਆਊਗੀ ਪ੍ਰਿੰਟਡ ਬਾਟਮ, ਜੈਪੁਰੀ ਬਾਟਮ ਆ, ਜੈਪੁਰੀ ਸਾਰਾ ਇਹ ਡਿਜ਼ਾਈਨ ਆ, ਬਹੁਤ ਸੋਹਣਾ ਪ੍ਰਿੰਟ ਆ, ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਬਹੁਤ ਹੀ ਜ਼ਿਆਦਾ ਫਾਈਨ ਕੱਪੜਾ ਵਾ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੇ ਹੋਏ, ਇੱਕ ਇਹਦੇ ਵਿੱਚ ਆਹ ਵਾਲਾ ਡਿਜ਼ਾਈਨ ਆਇਆ ਸੀ, ਇਹਦੇ ਵਿੱਚ ਵੀ ਆਪਣੇ ਕੋਲ ਸਿੰਗਲ ਕਲਰ ਆ ਗਿਆ, ਸੇਮ ਮਟੀਰੀਅਲ ਰਹੂਗਾ, ਸੇਮ ਫੈਬਰਿਕ ਰਹੂਗਾ। ਦੋ ਡਿਜ਼ਾਈਨ ਸੀਗੇ ਆਪਣੇ ਕੋਲੇ, ਦੋਨਾਂ ਚੋਂ ਸਿੰਗਲ ਸਿੰਗਲ ਪੀਸ ਆਪਣੇ ਕੋਲ ਹੈਗਾ। ਇਹ ਥੋੜਾ ਜਿਹਾ ਨਾ ਪੀਚ ਜਿਹਾ ਕਲਰ ਆ, ਪੀਚ ਜਿਹਾ ਕਲਰ ਕਹਿ ਸਕਦੇ ਆ ਇਹਨੂੰ ਆਪਾਂ, ਇਦਾਂ ਦਾ ਕਲਰ ਆ ਇਹ। ਤੇ ਇਹਦੇ ਨਾਲ ਇਸ ਤਰ੍ਹਾਂ ਲਾਈਨਿੰਗ ਵਾਲੀ ਬਾਟਮ ਆਊਗੀ। ਇਹ ਜਾਣੀ ਕਿ ਮੀਡੀਅਮ ਏਜ ਚ ਪਾਉਣਾ ਤੁਸੀਂ ਹਨਾ, ਓਲਡ ਏਜ ਚ ਵੀ ਪਾਉਣਾ ਤਾਂ ਵੀ ਇਹ ਵਾਲਾ ਪ੍ਰਿੰਟ ਬਹੁਤ ਸੋਹਣਾ, ਜ਼ਿਆਦਾ ਵੱਡਾ ਨਹੀਂ ਹੈਗਾ, ਫੋਇਲ ਜਿਹਾ ਨਹੀਂ ਹੈਗਾ, ਸੋਹਣਾ ਲੱਗਦਾ ਇਹ ਪ੍ਰਿੰਟ। ਸੋ ਜਿਹੜਾ ਵੀ ਪ੍ਰਿੰਟ ਤੁਹਾਨੂੰ ਸੋਹਣਾ ਲੱਗਦਾ, ਤੁਸੀਂ ਆਪਣਾ ਬਣਵਾ ਸਕਦੇ ਹੋ। ਵਰਕ ਕਰਵਾਉਣਾ ਇਹਨਾਂ ਉੱਤੇ ਵਰਕ ਕਰਵਾ ਸਕਦੇ ਹੋ। ਜੇ ਤੁਸੀਂ ਵਿਦਆਊਟ ਵਰਕ ਲੈਣੇ ਆ ਤਾਂ ਵੀ ਲੈ ਸਕਦੇ ਹੋ। ਦੋ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਨੇ ਜੀ ਤੇ ਡਿਜ਼ਾਈਨ ਬਹੁਤ ਸੋਹਣਾ ਹੋਇਆ ਹੋਇਆ। ਡਿਜ਼ਾਈਨ ਤੁਸੀਂ ਚੈੱਕ ਕਰ ਲਓ ਖੁਦ ਹੀ। ਆ ਲਓ, ਜਾਣੀ ਕਿ ਬਹੁਤ ਸੋਹਣੀ ਗ੍ਰੇਸ ਆ ਰਹੀ ਆ ਸੂਟ ਦੀ, ਵੀਡੀਓ ਨਾਲੋਂ ਵੀ ਸੋਹਣੀ ਗ੍ਰੇਸ, ਜਾਣੀ ਕਿ ਮੈਨੂੰ ਬਹੁਤ ਸੋਹਣਾ ਲੱਗਿਆ ਸੂਟ ਬਣਿਆ ਹੋਇਆ। ਬਾਕੀ ਜਦੋਂ ਮੈਂ ਪਾਉਂਗੀ ਜ਼ਰੂਰ ਤੁਹਾਨੂੰ ਦਿਖਾਉਂਗੀ ਇਹਦੀ ਬਣੇ ਹੋਏ ਦੀ ਲੁੱਕ। ਇਸ ਤਰ੍ਹਾਂ ਸਾਰੇ ਪੈਨਲਸ ਬਣਾਈਆਂ ਹੋਈਆਂ ਆਪਾਂ, ਆ ਸਾਰਾ ਥ੍ਰੈਡ ਵਰਕ ਦਾ ਕੰਮ ਹੋਇਆ ਸਾਰੀਆਂ ਪੈਨਲ ਦਾ। ਇਹ ਸੂਟ ਹੋਏ ਨੇ ਪਿਓਰ ਪਸ਼ਮੀਨੇ ਦੇ ਉੱਪਰ ਰੈਡੀ। ਆ ਲਓ, ਪਿਓਰ ਪਸ਼ਮੀਨੇ ਦਾ ਵਾ ਜੀ। ਇਸ ਤਰ੍ਹਾਂ ਇਹਦਾ ਡਿਜ਼ਾਈਨ ਕਸਟਮਰ ਨੇ ਹੀ, ਭੈਣ ਨੇ ਆਪ ਹੀ ਭੇਜਿਆ ਸੀਗਾ ਉਹਨਾਂ ਨੇ, ਤੇ ਉਹਨਾਂ ਦਾ ਖੁਦ ਦਾ ਹੀ ਇਹ ਚੂਜ਼ ਕੀਤਾ ਹੋਇਆ ਡਿਜ਼ਾਈਨ ਆ। ਇਸ ਤਰ੍ਹਾਂ ਪੱਲੇ ਦੇ ਉੱਪਰ ਆਪਾਂ ਵਰਕ ਕਰਤਾ। ਉਹਨਾਂ ਨੇ ਫਰੋਜ਼ੀ ਦੇ ਨਾਲ ਕੰਟਰਾਸਟ ਰੱਖਿਆ ਸੀ, ਪਿੰਕ ਪਿਆਜੀ ਜਿਹਾ, ਉਦਾਂ ਦਾ ਹੀ ਆਪਾਂ ਨਾਲ ਉਹਨਾਂ ਨੇ ਬਾਟਮ ਰੱਖੀ ਆ, ਸੇਮ ਉਹਦੇ ਨਾਲ ਦਾ ਹੀ ਦੁਪੱਟਾ। ਦੁਪੱਟੇ ਨੂੰ ਇਹਨੂੰ ਲੈਸ ਲੱਗ ਰਹੀ ਆ, ਫਿਨਿਸ਼ਿੰਗ ਹਜੇ ਬਾਕੀ ਆ ਦੁਪੱਟੇ ਦੀ, ਤੇ ਇਹ ਵੀ ਤੁਸੀਂ ਚੈੱਕ ਕਰ ਲਓ। ਇਸ ਤਰ੍ਹਾਂ ਫੋਰ ਸਾਈਡ ਆਪਾਂ ਦੇਤੀਆਂ ਬਾਟਮ ਵਿੱਚੋਂ ਜਾਂ ਇਸ ਤਰ੍ਹਾਂ ਪਾਈਪਿੰਗਸ ਸੇਮ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਵਧੀਆ। ਨਾਲ ਸੇਮ ਬਾਹਾਂ ਦੇ ਉੱਪਰ ਆ। ਬਹੁਤ ਸਿੰਪਲ ਸੋਬਰ ਜਿਹਾ ਡਿਜ਼ਾਈਨ ਆ। ਇਹ ਵਾਲਾ ਡਿਜ਼ਾਈਨ ਵੀ ਤੁਸੀਂ ਆਪਣਾ ਕਰਵਾ ਸਕਦੇ ਹੋ ਕਸਟਮਾਈਜ਼। ਇਹਦੇ ਨਾਲ ਜਿਹੜੀ ਆ ਉਹਨਾਂ ਨੇ ਥੋੜੀ ਜਿਹੀ ਨਾ ਪਿੰਕ ਪਿਆਜੀ ਜਿਹੀ ਟੋਨ ਰੱਖੀ ਆ, ਥੋੜੀ ਜਿਹੀ ਜਿਹੜੀ ਟੋਨ ਆ ਪਿੰਕ ਤੋਂ ਹਟ ਕੇ ਜੇ ਆ, ਉਦਾਂ ਦੀ ਟੋਨ ਰੱਖੀ ਆ ਬਾਟਮ ਦੀ। ਸੋ ਪਰਪਲ ਜੀ ਜਿਵੇਂ ਕਹਿ ਦਈਏ ਨਾ, ਪਰਪਲ ਟੋਨ ਜਿਹੀ ਤੇ ਜਾਂਦੀ ਆ ਥੋੜੀ ਜਿਹੀ ਇਹ। ਇਸ ਤਰ੍ਹਾਂ ਇਹਦਾ ਸਾਰਾ ਹੈਗੀ ਲੁੱਕ ਸੂਟ ਦੀ, ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ ਦੁਪੱਟਾ ਇਹਦੇ ਨਾਲ ਰੈਡੀ ਹੋ ਰਿਹਾ ਜੀ। ਦੁਪੱਟੇ ਨੂੰ ਲੈਸਸ ਵਗੈਰਾ ਲੱਗ ਰਹੀਆਂ ਨੇ ਤੇ ਸੂਟ ਸਟਿਚਿੰਗ ਹੋ ਕੇ ਡਨ ਹੋ ਚੁੱਕਿਆ। ਇਹ ਵਾਲਾ ਡਿਜ਼ਾਈਨ ਵੀ ਹੈਗਾ ਵਾ। ਸੋ ਨੈਕਸਟ ਡਿਜ਼ਾਈਨ ਜਿਹੜਾ ਰੈਡੀ ਹੋਇਆ, ਆ ਲਓ ਜੀ, ਅਗਲਾ ਡਿਜ਼ਾਈਨ ਹੈਗਾ ਆਹ ਵਾਲਾ। ਇਹ ਵੀ ਬਹੁਤ ਸੋਹਣਾ, ਇਹ ਵੀ ਉਹਨਾਂ ਨੇ ਆਪ ਭੇਜਿਆ ਸੀ। ਇਹਨਾਂ ਦੀ ਏਜ ਹੈਗੀ ਸੱਤਰ ਪਲੱਸ। ਸੋ ਇਹ ਸਿੰਪਲ ਸੋਬਰ ਜਿਹਾ ਆਪਾਂ ਕੰਮ ਕੀਤਾ ਇਹਦੇ ਉੱਪਰ। ਆ ਲਓ ਜੀ, ਇਸ ਤਰ੍ਹਾਂ ਬੇਲਸ ਜਾਂਦੀਆਂ ਨੇ, ਤੁਸੀਂ ਚੈੱਕ ਕਰ ਲਓ, ਪੂਰੀ ਕਢਾਈ ਦੀ ਫਿਨਿਸ਼ਿੰਗ ਚੈੱਕ ਕਰ ਲਓ। ਬਹੁਤ ਸੋਹਣਾ ਲਾਈਟ ਜਿਹਾ ਪਿੰਕ, ਬੇਬੀ ਪਿੰਕ ਜਿਹਾ ਕਲਰ ਆ ਇਹ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਪੱਲੇ ਤੇ ਬੇਲ ਪਈਆਂ ਨੇ ਸਾਈਡਾਂ ਤੇ, ਚਾਕਾਂ ਤੇ, ਫਰੰਟ ਤੇ ਵੀ, ਬੈਕ ਤੇ ਵੀ। ਬੈਕ ਤੇ ਵੀ ਸੇਮ ਬੇਲ ਆ, ਫਰੰਟ ਤੇ ਵੀ ਸੇਮ ਬੇਲ ਆ। ਅਸੀਂ ਜ਼ਿਆਦਾ ਚੌੜਾਈ 'ਚ ਨਹੀਂ ਰੱਖੀ ਕਿਉਂਕਿ ਏਜ ਦੇ ਅਕੋਰਡਿੰਗ ਅਸੀਂ ਬਰੀਕ ਬੇਲ ਹੀ ਇਸ ਤਰ੍ਹਾਂ ਬਣਾਈ ਆ। ਆ ਲਓ, ਇਸ ਤਰ੍ਹਾਂ ਹੀ ਇੱਧਰ ਦੋਨੇ ਪਾਸੇ ਆ, ਬਹੁਤ ਸੋਹਣੀ ਬੇਲ ਆ। ਸੇਮ ਹੀ ਆਪਾਂ ਬਾਹਾਂ ਦੇ ਉੱਪਰ ਲੈ ਗਏ, ਸੇਮ ਬੇਲ ਹੀ ਆਪਾਂ ਬਾਹਾਂ ਦੇ ਉੱਪਰ ਘੁਮਾਤੀ। ਬਹੁਤ ਸੋਹਣੀ ਜਾਣੀ ਕਿ ਇਹ ਵੀ ਲੁੱਕ ਦਾ ਸੂਟ ਆ। ਇਹ ਦੀਦੀ ਨੇ ਆਪਣੇ ਮੰਮਾ ਲਈ ਬਣਾਇਆ ਵਾ। ਬਹੁਤ ਵਧੀਆ, ਬਹੁਤ ਸੋਹਣਾ ਕਲਰ ਆ। ਨਾਲ ਇਹਦੇ ਵੀ ਪਲੇਨ ਬਾਟਮ ਰਹੂਗੀ। ਇਹ ਵੀ Ramtex ਦਾ ਹੀ ਪਸ਼ਮੀਨਾ ਵਾ। ਆ ਲਓ ਜੀ, ਤੇ ਨਾਲ ਉਹਨਾਂ ਨੇ ਪਿਓਰ ਚਨੂਨ ਦਾ ਲਗਵਾਇਆ ਦੁਪੱਟਾ, ਜਿਹੜਾ ਪੰਦਰਾਂ ਸੌ ਦਾ ਕੱਲਾ ਦੁਪੱਟਾ ਹੀ ਆਉਂਦਾ, ਬਾਕੀ ਡਾਈ ਫਿਨਿਸ਼ਿੰਗ ਵਗੈਰਾ ਦੁਪੱਟੇ ਦੀ ਅੱਡ ਚਲੀ ਜਾਂਦੀ ਆ। ਤੇ ਪੰਦਰਾਂ ਸੌ ਚ ਜਾਂਦਾ ਇਹ ਦੁਪੱਟਾ ਕੱਲਾ। ਨਾਪ ਭਰਤ ਦਾ ਲੈ ਲਓ, ਚਾਹੇ ਲੈ ਲਓ ਕਵਨ ਚਨੂਨ ਦਾ, ਜਿੱਦਾਂ ਵੀ ਲਓਗੇ। ਬਹੁਤ ਸੋਹਣਾ, ਬਿਲਕੁਲ ਹੀ ਲਾਈਟ weight ਹੁੰਦਾ ਇਹ। ਤੇ ਇਹਦੇ ਜਿਹੜੇ ਰਿੰਕਲ ਪੈਂਦੇ ਆ, ਉਹ ਇਹਦੀ ਪਿਓਰ ਦੀ ਕੁਆਲਿਟੀ ਦਿਖਾਉਂਦੇ ਨੇ। ਤੇ ਇਸ ਤਰ੍ਹਾਂ ਇਹ ਸ਼ਾਈਨ ਹੁੰਦੀ ਆ ਦੁਪੱਟੇ ਦੇ ਵਿੱਚ, ਸ਼ਾਈਨ ਐਡ ਹੁੰਦੀ ਆ ਦੁਪੱਟੇ ਦੇ ਵਿੱਚ।
ਸੋ ਇਹ ਹੈਗਾ ਇਹਦਾ ਦੁਪੱਟਾ, ਨਾਲ ਸੇਮ ਇਹ ਵਾਲਾ ਡਿਜ਼ਾਈਨ ਵੀ ਪਸ਼ਮੀਨੇ ਦੇ ਉੱਪਰ ਰੈਡੀ ਹੋਇਆ। ਇਹ ਤਿੰਨ ਡਿਜ਼ਾਈਨ ਮੈਂ ਦਿਖਾਇਆ ਤੁਹਾਨੂੰ ਵਰਕ ਦੇ। ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਆ ਜਿਹੜੇ ਪਸ਼ਮੀਨੇ ਦੇ ਕਲਰ ਆਪਣੇ ਕੋਲ ਅਵੇਲੇਬਲ ਹੋਏ ਨੇ। ਫਰੋਜ਼ੀ ਕਲਰ, ਇਹ ਫਰੋਜ਼ੀ ਕਲਰ ਆ, ਡਾਰਕ ਫਰੋਜ਼ੀ ਬਲੂ ਆ ਰਿਹਾ ਵਾ ਵੀਡੀਓ ਦੇ ਵਿੱਚ। ਇਹ ਫਰੋਜ਼ੀ ਕਲਰ ਆ, Ramtex ਦਾ ਪਸ਼ਮੀਨਾ, ਪਿਓਰ ਵਧੀਆ ਨਿੱਘੇ ਵਾਲਾ, ਨਿੱਘਾ। ਬਹੁਤ ਤਰ੍ਹਾਂ ਦੇ ਕੱਪੜੇ ਆਉਂਦੇ ਨੇ, ਬਟ ਪੂਰਾ ਵਧੀਆ ਹੈਵੀ weight ਆ। ਇੱਕ ਮਿਲੂਗਾ ਥੋੜਾ ਜਿਹਾ ਪਿੰਕ ਪਿੰਕ ਪਿਆਜੀ ਜੀ ਟੋਨ, ਇਹ ਵਾਲਾ, ਇਹ ਵੀ ਕਲਰ ਬਹੁਤ ਸੋਹਣਾ। ਇਹ ਸਾਰੇ ਕਲਰ ਮੈਂ ਤੁਹਾਨੂੰ ਸ਼ੋਅ ਕਰਦੀ ਹਾਂ। ਜਿਹੜੀਆਂ ਭੈਣਾਂ ਨੇ ਵੀ ਹਨਾ ਤੁਸੀਂ ਮੰਗਵਾਉਣੇ ਆ, ਸੂਟ ਮੰਗਾ ਲਓ, ਚਾਹੇ ਜੇ ਤੁਸੀਂ ਵਰਕ ਕਰਵਾਉਣਾ ਵਰਕ ਕਰਵਾ ਸਕਦੇ ਹੋ। ਇਹ ਬੇਬੀ ਬਲੂ ਜਿਹਾ ਕਲਰ ਆ, ਸੇਮ ਕਲਰ ਆ ਰਿਹਾ ਪ੍ਰੋਪਰ, ਗ੍ਰੇ ਗ੍ਰੇ ਕਹਿ ਸਕਦੇ ਆ, ਗ੍ਰੇ ਬਲੂ ਜਿਹਾ ਕਲਰ ਆ ਇਹ ਵਾਲਾ। ਇੱਕ ਹੈਗਾ ਲਵੈਂਡਰ ਸ਼ੇਡ, ਇੱਕ ਹੈਗਾ ਲਵੈਂਡਰ ਸ਼ੇਡ, ਜਿਵੇਂ ਕਿ ਆ ਫਰੋਜ਼ੀ ਸ਼ੇਡ ਆ। ਫਰੋਜ਼ੀ ਉੱਪਰ ਵੀ ਇੱਕ ਡਿਜ਼ਾਈਨ ਰੈਡੀ ਹੋਇਆ ਜਿਹੜਾ ਕਿ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਇਹ ਵਾਲਾ ਡਿਜ਼ਾਈਨ, ਇਹ ਵੀ ਸਿੰਪਲ ਸੋਬਰ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ, ਪਿਓਰ ਪਸ਼ਮੀਨੇ ਦੇ ਉੱਪਰ ਦੇਖ ਸਕਦੇ ਹੋ। ਇਸ ਤਰ੍ਹਾਂ ਸਾਰੇ ਇਹਦੇ ਕੰਮ ਮਿਲੂਗਾ ਤੁਹਾਨੂੰ ਪੱਲੇ ਦੇ ਉੱਪਰ, ਬਹੁਤ ਸੋਹਣਾ ਕੰਮ ਹੋਇਆ ਪੱਲੇ ਦੇ ਉੱਪਰ, ਨਾਲ ਸੇਮ ਹੀ ਆਊਗਾ ਬਾਹਾਂ ਦੇ ਉੱਪਰ, ਸੇਮ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ। ਬਹੁਤ ਸੋਹਣਾ ਡਿਜ਼ਾਈਨ ਆ, ਸੁਪਰ ਹਿੱਟ ਡਿਜ਼ਾਈਨ ਆ, ਬਹੁਤ ਹੀ ਸੋਹਣਾ। ਨਾਲ ਲੈਸ ਦੇਖੋ ਕਿੰਨੀ ਸੋਹਣੀ ਨਾਲ ਇਹਦੇ ਮਿਲ ਗਈ, ਬਹੁਤ ਸੋਹਣੀ ਸੇਮ ਕਲਰਾਂ ਦੀ ਲੈਸ ਆ, ਕਈ ਵਾਰੀ ਸੇਮ ਨਹੀਂ ਮਿਲਦੀ। ਤੇ ਨਾਲ ਇਹਦੀ ਬਾਟਮ ਦੇ ਉੱਪਰ ਵੀ ਵਰਕ ਹੋਇਆ। ਇਹ ਮੀਡੀਅਮ ਜਾਂ ਲਾਈਟ ਫਰੋਜ਼ੀ ਜਿਹਾ ਕਲਰ ਆ, ਪ੍ਰੋਪਰ ਵੀਡੀਓ ਚ ਆ ਰਿਹਾ ਵਾ। ਆ ਲਓ, ਇਹਦੀ ਬਾਟਮ ਦੇ ਉੱਪਰ ਸੇਮ ਮੋਹਰੀ ਦੇ ਉੱਪਰ ਵਰਕ ਲੈ ਕੇ ਆਂਦਾ ਆਪਾਂ, ਉੱਪਰ ਨਹੀਂ ਰੱਖਿਆ। ਉੱਪਰ ਕਈ ਵਾਰੀ ਨਾ ਜਿਹੜੀ ਹੈਵੀ ਬਾਟਮ ਹੁੰਦੀ ਆ ਉਹਦਾ ਬਲ ਪੈਂਦਾ ਤਾਂ ਕਢਾਈ ਲੁੱਕ ਜਾਂਦੀ ਆ, ਸੋ ਆਪਾਂ ਮੂਹਰੀ ਦੇ ਉੱਪਰ ਹੀ ਵਰਕ ਰੱਖਿਆ ਵਾ। ਲਓ ਜੀ, ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਆਊਗਾ, ਬਹੁਤ ਸੋਹਣਾ ਇਹ ਵੀ ਪੀਸ ਰੈਡੀ ਹੋਇਆ। ਤੇ ਨਾਲ ਇਹਦੇ ਦੁਪੱਟਾ ਜਿਹੜਾ ਆਪਾਂ ਰੱਖਿਆ ਉਹ ਟੈਬੀ ਲਾਈਨਿੰਗ ਦਾ ਰੱਖਿਆ। ਆ ਲਓ ਜੀ, ਇਸ ਤਰ੍ਹਾਂ ਇਹਦਾ ਦੁਪੱਟਾ ਨਿਊ ਬੇਸ ਨਾਲੇ ਤਾਂ ਹੋ ਗਿਆ ਤੇ ਨਾਲੇ ਬਾਕੀ ਸੋਹਣਾ ਬਹੁਤ ਲੱਗਦਾ। ਇਸ ਤਰ੍ਹਾਂ ਸਾਰਾ ਇਹਦਾ ਦੁਪੱਟਾ, ਦੁਪੱਟੇ ਤੇ ਸਾਰੇ ਆਪਾਂ ਫੋਰ ਸਾਈਡ ਲੈਸ ਘੁਮਾਤੀ, ਫਿਨਿਸ਼ਿੰਗ ਦੇਤੀ ਦੁਪੱਟੇ ਨੂੰ ਬਹੁਤ ਸੋਹਣੀ, ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ ਵੀ। ਸੋ ਇਸ ਤਰ੍ਹਾਂ ਤੁਸੀਂ ਕੋਈ ਵੀ ਡਿਜ਼ਾਈਨ ਕਰਵਾਉਣਾ ਨਾ, ਤੁਸੀਂ ਆਪਣੇ ਫਟਾਫਟ ਡਿਜ਼ਾਈਨ ਦੱਸੋ ਤੇ ਕਰਵਾ ਲਓ। ਇਹ ਕਲਰ ਹੋ ਗਿਆ, ਹੋਰ ਕਲਰ ਮੈਂ ਤੁਹਾਨੂੰ ਦਿਖਾ ਦਿੰਨੀ ਆ ਜੀ। ਆ ਲਓ, ਇੱਕ ਇਹ ਕਲਰ ਮਿਲੂਗਾ, ਇਹ ਥੋੜਾ ਜਿਹਾ ਹੈਗਾ ਜਿਵੇਂ ਕਿ ਕਿੱਦਾਂ ਦਾ ਇਹਨੂੰ ਆਪਾਂ ਕਲਰ ਕਹੀਏ, ਪ੍ਰੋਪਰ ਕਲਰ ਆ ਰਿਹਾ ਵਾ, ਜਿਵੇਂ ਜੋਗੀ ਆ ਜਾਂ ਕਲਰ ਵੀ ਕਹਿ ਸਕਦੇ, ਲਾਈਟ ਜਿਹਾ ਕਲਰ ਆ ਵੀ, ਬਹੁਤ ਸੋਹਣਾ ਕਲਰ ਆ। ਨੇਵੀ ਬਲੂ ਕਲਰ ਮਿਲ ਜੂਗਾ ਇਹਦੇ। ਸਾਰੇ Ramtex ਦਾ ਫੈਬਰਿਕ ਆ ਇਹ, ਕੋਈ ਵੀ ਵਿਦਆਊਟ Ramtex ਤੋਂ ਨਹੀਂ ਹੈਗਾ। ਇੱਕ ਹੈਗਾ ਪਰਪਲ ਸ਼ੇਡ ਇਹਦੇ ਵਿੱਚ ਮਿਲ ਜੂਗਾ ਤੁਹਾਨੂੰ।
ਇੱਕ ਹੈਗਾ ਮੂੰਗੀਆ ਸ਼ੇਡ, ਇੱਕ ਹੈਗਾ ਜੀ, ਆਇਆ ਕੋਈ ਇੱਧਰ? ਕੌਣ?
ਉਹ ਆ ਜਿਹੜਾ ਅੰਕਲ ਆ ਉਹ।
ਵੀਡੀਓ ਬਣਾਉਂਦੇ ਆਪਣੇ।
ਹੈਪੀ ਨੇ ਦਿੱਤਾ, ਜਿਹੜਾ ਹੈਪੀ ਨੇ ਦਿੱਤੇ ਸੀ ਜਿਹੜੇ।
ਜੋਧਾ ਵਾਲੇ?
ਹਾਂ।
ਕੀ ਕਿੰਨੇ ਪੈਸੇ ਆ?
ਟਵੰਟੀ ਟੂ ਥਾਊਸੈਂਡ ਪਤਾ ਨਹੀਂ ਫਿਫਟੀ ਨਾਈਨ ਸੀ। ਉੱਥੇ ਦੀ ਉਹ।
ਲਓ ਜੀ, ਇੱਕ ਕਾਫੀ ਸ਼ੇਡ ਮਿਲ ਜੂਗਾ, ਇਹ ਕਾਫੀ ਆ ਪ੍ਰੋਪਰ। ਇਹ 'ਚ ਵਾਈਟ ਕਲਰ ਵੀ ਮਿਲ ਜੂਗਾ ਤੁਹਾਨੂੰ, ਸਕਿਨ ਕਲਰ ਮਿਲ ਜੂਗਾ ਜੀ, ਗ੍ਰੇ ਕਲਰ ਮਿਲ ਜੂਗਾ, ਇਹ ਕਲਰ ਹੋਰ ਵੀ ਜੇ ਕੋਈ ਵੀ ਕਲਰ ਦੀ ਤੁਹਾਡੀ ਰਿਕੁਆਇਰਮੈਂਟ ਹੋਈ ਤੁਹਾਨੂੰ ਮਿਲ ਜੂਗਾ। ਇਹ ਸਾਰੇ ਕਲਰ ਇਹਦੇ ਉੱਪਰ ਨੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ। ਮੈਨੂੰ ਥ੍ਰੈਡ ਵਰਕ ਦੇ ਸੂਟ ਜਿਹੜੇ ਰੈਡੀ ਹੋ ਕੇ ਆਏ ਆ, ਉਹ ਤਾਂ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਹੈ। ਤੁਹਾਡਾ ਕੋਈ ਵੀ ਆਪਣਾ ਡਿਜ਼ਾਈਨ ਆ ਜਿਹੜਾ ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ, ਜਿਵੇਂ ਕਿ ਅੱਗੇ ਮਸਲੀਨ, ਵਿਸਕੋਸ ਮਸਲੀਨ ਦੇ ਉੱਪਰ ਰੈਡੀ ਕਰਾ ਲਓ, ਜਿਹੜੇ ਦੋਨੇ ਮੌਸਮਾਂ 'ਚ ਪੈ ਜਾਂਦਾ, ਨਹੀਂ ਤਾਂ ਪਸ਼ਮੀਨੇ ਦੇ ਉੱਪਰ ਰੈਡੀ ਕਰਵਾ ਲਓ। ਜਿਹੜੀਆਂ ਆਪਾਂ ਨੇ ਲੋਹੜੀ ਵਗੈਰਾ ਦੇ ਫੰਕਸ਼ਨ ਅਟੈਂਡ ਕਰਨੇ ਆ, ਤੁਸੀਂ ਪਸ਼ਮੀਨੇ ਦੇ ਉੱਪਰ ਵੀ ਰੈਡੀ ਕਰਵਾ ਸਕਦੇ ਹੋ। ਤੇ ਬਹੁਤ ਫੈਬਰਿਕ ਯਾਨੀ ਕਿ ਮਾਰਕੀਟ ਦੇ ਵਿੱਚ ਆਉਂਦਾ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਰੈਡੀ ਕਰਵਾਉਣਾ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ। ਸੋ ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।